50 ਸਾਲ ਤੋਂ ਉੱਪਰ ਓਪੀਅਮ ਖਾ ਲਓ ਜਾਂ ਭੁੱਕੀ ਖਾ ਲਓ ਤੇ ਬੜੀ ਡੇਂਜਰਸ ਨਹੀਂ ਹੈ।
ਭੁੱਕੀ ਖਾ
ਇਹ ਬਿਲਕੁਲ ਬਕਵਾਸ ਹੈ, ਮੈਂ ਕਹੂੰਗਾ। ਮੈਂ ਜਦੋਂ ਬੰਦੇ ਨੂੰ ਸ਼ਰਾਬ ਤੋਂ ਨਸ਼ਾ ਹੁੰਦਾ ਹੈ, ਫਿਰ ਸ਼ਰਾਬ ਤੋਂ ਇਸ ਭੁੱਕੀ ਤੇ ਆਉਂਦਾ ਹੈ, ਭੁੱਕੀ ਤੋਂ ਓਪੀਅਮ ਤੇ ਜਾਂਦਾ ਹੈ, ਤੇ ਓਪੀਅਮ ਤੇ ਹੈਰੋਇਨ ਬਣਦੀ ਆ। ਮੈਂ ਉਹਨੂੰ ਕਿਵੇਂ ਕਹਿ ਦੂੰਗਾ ਕਿ ਮੈਂ ਇਹਨੂੰ ਅਲਾਉ ਕਰਦੇ ਆ? ਉਹ ਤੇ ਅਲਟੀਮੇਟਲੀ ਇੱਕ ਕਿਸੇ ਵੀ ਤਰੀਕੇ ਦਾ ਸਲੋਗਨ ਹੈ। I am totally deadly against it. ਜੇ ਤੁਸੀਂ ਡਰੱਗਸ ਨੂੰ ਖਤਮ ਕਰਨਾ ਹੈ ਤੇ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਹੈ, whether it is chemist drug, psychotropic substance, whether it is ਭੁੱਕੀ, whether it is opium ਔਰ ਚਿੱਟਾ ਔਰ ਹੈਰੋਇਨ। ਚਿੱਟਾ is nothing but a mixture of drug, ਜਿਹਦੇ ਚ ਲੋਅਰ ਕੁਆਲਿਟੀ ਕਰਕੇ ਦੇ ਦਿੰਦੇ ਨੇ ਔਰ ਕਈ ਵਾਰੀ ਡੈਥ ਕਾਜ਼ ਕਰਦਾ ਹੈ ਮਿਕਸਚਰ ਆਫ ਡਰੱਗ ਹੋਣ ਕਰਕੇ। ਮਿਕਸਚਰ ਨਹੀਂ, ਐਡਮਿਕਸਚਰ ਕਹੂੰਗਾ ਮੈਨੂੰ। ਠੀਕ ਹੈ, ਸਰਕਾਰ ਨੇ ਜੇ ਨਸ਼ਿਆਂ ਵਿਰੁੱਧ ਯੁੱਧ ਜਿੱਤਣਾ ਆ ਤੇ ਜਿਹੜੀ ਡਿਮਾਂਡ ਆ ਉਹਨੂੰ ਕਰਬ ਕਰਨ ਵਾਸਤੇ, ਰੀਹੈਬਿਲਿਟੇਸ਼ਨ ਵਾਸਤੇ, ਡੀ ਐਡਿਕਸ਼ਨ ਵਾਸਤੇ ਇੰਟੈਗਰੇਟਡ ਅਪਰੋਚ, ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਐਨਕੋਰਡ ਦਾ ਫੰਡਿੰਗ ਦਾ ਮੈਕੈਨਿਜ਼ਮ ਆ ਔਰ ਡਿਮਾਂਡ ਰਿਡਕਸ਼ਨ ਦਾ ਮੈਕੈਨਿਜ਼ਮ ਆ, ਉਹ ਫੰਡਿੰਗ ਕਰਦੇ ਨੇ, ਉਹਦੇ ਵਿੱਚ integrated rehabilitation, de-addiction and rehabilitation centres the provision ਹੈ। ਗਵਰਨਮੈਂਟ ਵੀ ਕਰ ਸਕਦੀ ਹੈ ਔਰ ਐਨਜੀਓਸ ਵੀ ਨੂੰ ਵੀ ਫੰਡਿੰਗ ਕਰਦੇ ਆ। ਉਹਦੇ ਵਿੱਚ ਇਹ ਨਹੀਂ ਹੈ ਕਿ ਸਿਰਫ ਤੁਸੀਂ ਓਟ ਕਲੀਨਿਕ ਤੇ ਚੱਲ ਗਏ, ਆਊਟਡੋਰ ਕਰ ਲਿਆ, ਓਪੀਡੀ ਕਰ ਲਿਆ। ਉਹਦਾ ਇਹ ਹੈ ਕਿ ਜਿਹੜੇ ਤੁਹਾਨੂੰ ਲੱਗ, ਕਿਉਂਕਿ ਰੀਲੈਪਸ ਬਹੁਤ ਹੈ ਇਹਦੇ 'ਚ। ਨਸ਼ਾ ਤੁਸੀਂ ਛਡਾ ਦਿੱਤਾ, ਉਹ ਮਹੀਨੇ ਬਾਅਦ ਫਿਰ ਲੱਗ ਜਾਂਦਾ। ਉਹਦਾ ਕੀ ਰੀਜ਼ਨ ਹੈ ਕਿ ਮੈਂ ਚੇਨਸ ਬ੍ਰੇਕ ਕਰੀ ਗਿਆ? ਪਹਿਲੀ ਗੱਲ ਤੇ ਮੈਂ ਜਿਹੜਾ ਬੰਦਾ, ਬੱਚਾ ਆ ਜਾਂ ਨੌਜਵਾਨ ਲੜਕਾ ਜਾਂ ਲੜਕੀ ਆ, ਉਹ ਨਸ਼ੇ 'ਚ ਕਿਉਂ ਪਈ? ਨਸ਼ੇ 'ਚ ਪਈ, ਕੋਈ ਨਾ ਕੋਈ ਮੈਂਟਲ ਹੈਲਥ ਇਸ਼ੂ ਆ। ਆਇਆ ਅਸੀਂ ਇਹ 14,000 ਬੰਦਿਆਂ ਦੇ ਵਿੱਚੋਂ 7000 ਬੰਦੇ ਜਿਹੜੇ ਜੇਲ੍ਹਾਂ 'ਚ ਜੁਡੀਸ਼ੀਅਲ ਕਸਟਡੀ 'ਚ ਆਇਡੈਂਟੀਫਾਈ ਕੀਤੇ ਨੇ ਡੋਪ ਟੈਸਟ ਦੇ ਨਾਲ, ਆਇਆ ਉਹਨਾਂ ਨੂੰ ਮੈਂਟਲ ਹੈਲਥ ਦੀ ਸਟੱਡੀ ਕੀਤੀ ਕਿ why they fell into drugs, what were their mental health issues? We are not doing it. Narration ਕਰ ਲਓ, ਪਬਲਿਸਿਟੀ ਤੇ ਖਰਚਾ ਕਰ ਲਓ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੂੰ ਚਾਹੀਦਾ ਆਪਣੀ ਇੱਕ ਕਮੇਟੀ ਬਣਾਉਣ ਜਿਹਦੇ 'ਚ ਬਿਊਰੋਕ੍ਰੇਸੀ ਔਰ ਪੋਲੀਟੀਕਲ ਲੀਡਰਸ, ਜਿਹੜੇ ਰਾਈਟ ਥਿੰਕਰਸ ਨੇ, ਜਿਹੜੇ ਆਪ ਵੀ ਨਸ਼ਾ ਨਹੀਂ ਕਰਦੇ ਔਰ ਨਸ਼ਿਆਂ ਦੇ ਵਿਰੁੱਧ ਨੇ, ਬੇਸਿਕ ਸੈਂਸ ਦੇ ਨਾਲ ਆ ਸਾਰੇ ਸਟੇਕ ਹੋਲਡਰ, ਹੈਲਥ ਡਿਪਾਰਟਮੈਂਟ ਹੋ ਗਿਆ, ਇੰਡਸਟਰੀ ਡਿਪਾਰਟਮੈਂਟ ਹੋ ਗਿਆ, ਪਬਲਿਸਿਟੀ ਡਿਪਾਰਟਮੈਂਟ ਹੋ ਗਿਆ, ਚੀਫ ਸੈਕਟਰੀ ਹੋ ਗਏ, ਹੋਮ ਸੈਕਟਰੀ ਹੋ ਗਏ, ਡੀਜੀ ਆਫਿਸ ਹੋ ਗਿਆ, ਫਿਰ ਰੈਵਨਿਊ ਸਾਈਡ ਤੇ deputy commissioner, SDM, rural development, panchayats, urban development committees, wards level ਤੇ ਇਨਵੋਲਵ ਕਰਨ ਦੀ ਜ਼ਰੂਰਤ ਆ। ਸਪਲਾਈ ਤੇ ਡਿਮਾਂਡ ਦੀ ਜਿਹੜੀ ਚੇਨ ਆ, from one extreme end to other extreme end, ਉਹਨੂੰ ਤੋੜਨ ਲਈ। ਮੈਂ ਤੇ ਪਿਛਲੀ ਵਾਰੀ ਵੀ ਰਿਕੁਐਸਟ ਕੀਤੀ ਸੀ ਤੇ ਹੁਣ ਵੀ ਸਲਾਹ ਕਰੂੰਗਾ। ਮੈਂ ਡਰੱਗਸ ਦੀ ਮੁਹਿੰਮ ਪੁੱਛੋ, 2002 ਦੇ ਵਿੱਚ ਬਰਨਾਲੇ ਤੋਂ ਸ਼ੁਰੂ ਕੀਤੀ ਸੀ, ਜਿੱਥੇ ਪੋਲੀਟੀਕਲ ਲੀਡਰਸ ਭੁੱਕੀ ਤੇ ਅਫੀਮ ਤੇ ਨਸ਼ਾ ਵਿਕਾਉਂਦੇ ਸੀ। ਮੈਂ ਸਾਰੇ ਫੜ ਕੇ ਅੰਦਰ ਦਿੱਤੇ, ਠੀਕ ਹੈ।
ਸਾਹਿਬ ਵਿਕਾਉਂਦੇ ਸੀ ਉਦੋਂ?
ਵਿਕਾਉਂਦੇ ਸੀ ਨੈਕਸਸ ਦੇ ਨਾਲ, ਪੁਲਿਸ ਦੇ ਨੈਕਸਸ ਦੇ ਨਾਲ। ਮੈਂ ਆਪਣੇ ਐਸਐਚਓਸ ਨੂੰ ਵੀ ਕੱਢਿਆ ਸੀ, ਈਵਨ ਪੋਲੀਟੀਕਲ ਜਿਹੜੇ ਕਰਦੇ ਸੀ ਉਹ ਦੋ ਤਿੰਨ ਵੀ ਫੜ ਕੇ ਅੰਦਰ ਦਿੱਤੇ ਸੀ। ਕਹਿਣ ਦਾ ਮਤਲਬ ਇਹ ਹੈ ਕਿ ਇਸ ਅਪਰੋਚ ਨੂੰ ਤੁਸੀਂ ਇਕੱਲਾ ਹਾਸਾ ਮਜ਼ਾਕ, ਨਰੇਸ਼ਨ, ਪਬਲਿਸਿਟੀ ਵਾਸਤੇ ਕਰ ਨਹੀਂ ਸਕਦੇ। ਗਰਾਊਂਡ ਤੇ ਜਾ ਕੇ ਦੇਖੋ। ਅਗਲੀ ਵੱਡੀ ਪ੍ਰੋਬਲਮ ਇਸ ਸਰਕਾਰ ਦੀ ਹੈ ਕਿ ਆਇਆ ਸਾਡੇ ਕੋਲ ਆਇਡੈਂਟੀਫਾਈਡ ਹੈਗਾ ਕਿ ਸਾਡੇ ਪੰਜਾਬ 'ਚ ਐਡਿਕਟ ਕਿੰਨੇ ਨੇ? 2015 ਦੇ ਵਿੱਚ ਏਮਸ ਨੇ ਇੱਕ ਸਟੱਡੀ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਇੰਨੇ ਲੱਖ ਕੰਜ਼ਿਊਮਰ ਨੇ। ਉਸ ਤੋਂ ਬਾਅਦ ਹੁਣ 2025 ਆ ਗਿਆ, 10 ਸਾਲ ਦੇ ਵਿੱਚ ਸਾਡੀ ਐਡਿਕਸ਼ਨ ਦੀ ਪ੍ਰੋਬਲਮ ਕਈ ਗੁਣਾ ਵੱਧ ਗਈ, ਠੀਕ ਹੈ। ਫੇਲਿਅਰ ਆਫ ਸਕਸੈਸਿਵ ਗਵਰਨਮੈਂਟਸ, ਚਾਹੇ ਉਹ ਅਕਾਲੀ ਬੀਜੇਪੀ ਕਹਿ ਲਓ, ਚਾਹੇ ਸਾਡੀ 17-22 ਵਾਲੀ ਸਾਡੀ ਕਾਂਗਰਸ ਦੀ ਸਰਕਾਰ ਕਹਿ ਲਓ, ਕੈਪਟਨ ਅਮਰਿੰਦਰ ਸਾਹਿਬ ਹੋਣਾਂ ਵਾਲੀ, ਠੀਕ ਹੈ। ਕਸਮਾਂ ਖਾ ਲੀਆਂ, ਰੌਲਾ ਪਾ ਰਿਹਾ, ਸਾਰਾ ਕੁਝ ਕਰ ਲਿਆ, ਫੋਟੋਆਂ ਬੱਸਾਂ ਤੇ ਲਗਾ ਲੀਆਂ, ਏਅਰਪੋਰਟਾਂ ਤੇ ਲਗਾ ਲੀਆਂ, ਲੇਕਿਨ ਬਾਅਦ ਚ ਕੱਖ ਨਹੀਂ ਬਣਿਆ। ਕਹਿਣ ਦਾ ਮਤਲਬ ਹੈ ਇਹ ਪੰਜਾਬ ਦੀ ਮੁਸ਼ਕਲ ਹੈ, ਅੱਤਵਾਦ ਨਾਲੋਂ ਵੱਡੀ ਪ੍ਰੋਬਲਮ ਹੈ ਪੰਜਾਬ ਦੀ, ਜਿੰਨੇ ਜਾਨੀ ਨੁਕਸਾਨ ਹੋ ਰਿਹਾ ਪੰਜਾਬ ਦਾ। ਫਿਰ ਮਾਵਾਂ ਦੇ ਕੱਲੇ ਕੱਲੇ ਪੁੱਤ ਜਾ ਰਹੇ ਨੇ, ਭੈਣਾਂ ਰੋਂਦੀਆਂ ਕਰਲਾਉਂਦੀਆਂ ਨੇ। ਇਹ ਸਾਰਾ ਕੁਝ ਜੇ ਲੜਾਈ ਲੜਨੀ ਹੈ ਤੇ ਇਹਨੂੰ ਜੇ ਯੁੱਧ ਦਾ ਨਾਂ ਦਿੱਤਾ ਆ ਤੇ ਉਹ ਨਜ਼ਰ ਆਉਣਾ ਚਾਹੀਦਾ। ਕੱਲਾ ਹਵਾ 'ਚ ਗੱਲਾਂ ਨਹੀਂ ਕਰਨੀਆਂ ਬਣਦੀਆਂ। ਡਿਮਾਂਡ ਸਪਲਾਈ ਦੀ ਸਟਰਕਚਰ ਨੂੰ, ਚੇਨ ਨੂੰ ਕੜੀ ਵਾਈਜ਼ ਬ੍ਰੇਕ ਕਰਨ ਵਾਸਤੇ ਤੁਹਾਨੂੰ ਉਸ ਡਿਮਾਂਡ ਸਪਲਾਈ ਦੇ ਨਾਲ ਆਪਣਾ ਪੈਰਲਲ ਸਿਸਟਮ, ਰੀੜ੍ਹ ਦੀ ਹੱਡੀ ਦੇ ਨਾਲ ਪੈਰਲਲ ਜਿਹਨੂੰ ਕਹਿੰਦੇ ਆ ਨਾ ਬਾਈਪਾਸ, ਉਹ ਸਾਰਾ ਕੁਝ ਬਾਈਪਾਸ ਕਰਨਾ ਪਊਗਾ। ਤਾਂ ਕਰਕੇ ਮੈਂ ਤਾਂ ਇਹ ਚਾਹੁੰਦਾ ਕਿ ਮੈਂ ਜੇਲਸ ਡਿਪਾਰਟਮੈਂਟ ਦਾ ਹੈੱਡ ਹੋਵਾਂ ਤੇ ਸੀਐਮ ਸਾਹਿਬ ਨੂੰ ਕਹਾਂ ਕਿ ਮੇਰੇ 7000 ਬੰਦਾ ਜੇ ਆਇਡੈਂਟੀਫਾਈ ਹੋਇਆ, ਉਹਨਾਂ ਨੂੰ ਜਿਹੜੇ ਸਾਡੇ ਦੋ ਤਿੰਨ ਵੱਡੇ ਟ੍ਰੇਨਿੰਗ ਸੈਂਟਰਸ ਨੇ, ਬਹਾਦਰਗੜ੍ਹ ਕਿਲ੍ਹਾ ਹੋ ਗਿਆ, ਆਰਟੀਸੀ ਜਹਾਨ ਕਿਲ੍ਹਾ ਹੋ ਗਿਆ, ਜਾਂ ਕੋਈ ਹੋਰ ਫੋਰਟ ਹੈਗਾ ਜਿੱਥੇ ਸਾਡੇ ਚਾਰ ਚੁਫੇਰੇ ਕਵਰ ਆ, ਉਹਨਾਂ ਨੂੰ ਕੁਛ ਦੇਰ ਲਈ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਕਰੋ। ਇਹਨਾਂ ਦੀ ਜੁਡੀਸ਼ੀਅਲ ਕਸਟਡੀ ਪਰਮਿਸ਼ਨ ਜੋ ਜਾਬਤੇ ਅਨੁਸਾਰ ਤੁਹਾਨੂੰ ਚਾਹੀਦਾ ਹੈ, ਜਿਹੜੀਆਂ ਐਨਡੀਪੀਐਸ ਐਕਟ ਦੇ ਵਿੱਚ ਮੈਂ ਪ੍ਰੋਵੀਜ਼ਨਸ ਦੇ ਨਾਮ ਦੱਸੇ, ਉਹਨਾਂ ਦੀ ਯੂਜ਼ ਕਰੋ ਤੇ ਉਹਨਾਂ ਨੂੰ ਲਿਆ ਕੇ ਐਨ ਇਕੱਠੇ ਨੂੰ ਡੀ ਐਡਿਕਟ ਕਰੋ। ਲੱਗੇ ਕਿ ਦੇਖੋ ਤੁਸੀਂ ਯੁੱਧ ਦੇ ਵਿੱਚ ਚੱਲ ਰਹੇ ਹੋ ਤੇ ਕੋਈ ਭਾਈ ਕਨ੍ਹਈਆ ਟਰਸਟ ਹੈਗਾ ਜਿਹੜਾ ਪਾਣੀ ਪਿਲਾ ਰਿਹਾ ਜ਼ਖਮੀਆਂ ਨੂੰ। ਇਹ ਸਾਰੇ ਜ਼ਖਮੀ ਨੇ ਜਿਹੜੇ ਨਸ਼ੇੜੀ ਨੇ, ਇਹ ਕੋਈ ਬਿਮਾਰੀ ਆ, ਇਹ ਮੈਂਟਲ ਹੈਲਥ ਇਸ਼ੂਸ ਨੇ। ਉਸ ਤੋਂ ਬਾਅਦ ਸਿਸਟਮ ਆਪਣੇ ਆਪ ਹੀ, ਜਿਹੜਾ ਸ਼ਰਾਬ ਪੀਂਦਾ ਉਹਨੂੰ ਕਹੋ ਰੋਕ ਕੇ ਦਿਖਾ ਲੇ, ਜਿੰਨੀ ਦੇਰ ਉਹ ਆਪਣੇ ਆਪ ਨੂੰ ਕੱਟ ਆਫ ਨਹੀਂ ਕਰਦਾ। ਤੇ ਸਾਨੂੰ ਜੇ ਯੁੱਧ ਲੜ ਰਹੇ ਆ ਤੇ ਸਾਡੀ ਇੰਟਰਵੈਂਸ਼ਨ, ਮੁਦਾਖਲਤ ਦੀ ਜ਼ਰੂਰਤ ਆ। ਜਾਂ ਤਾਂ ਕਰਕੇ ਅਸੀਂ ਹੁਣ ਡਰੋਨਸ ਨੇ, ਪੰਜਾਬ ਗਵਰਨਮੈਂਟ ਕਿਵੇਂ ਡਰੋਨਸ ਰੋਕ ਲੂਗੀ? ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈ। 50 ਕਿਲੋਮੀਟਰ ਦਾ ਏਰੀਆ ਬੀਐਸਐਫ ਦਾ ਡਿਕਲੇਅਰ ਕੀਤਾ ਹੈ। ਗਵਰਨਮੈਂਟ ਆਫ ਇੰਡੀਆ ਹੁਣ ਵੀ ਤੇ ਇਹਨਾਂ ਨੇ ਏਅਰ ਡਿਫੈਂਸ ਕਰਕੇ ਦੇਖੀ ਹੈ, ਬੜੀ ਸਕਸੈਸਫੁਲੀ ਕੀਤੀ ਹੈ।
ਮੈਂ ਉਹੀ ਗੱਲ ਕਹਿਣ ਲੱਗਾ ਸੀ ਵੀ ਡਰੋਨਸ ਹੁਣ ਕਿੱਦਾਂ ਆ ਰਹੇ ਆ, ਕਿਉਂਕਿ ਆਪਾਂ ਪਾਕਿਸਤਾਨ ਤੋਂ ਤਾਂ ਕੋਈ ਡਰੋਨ ਆ ਨਹੀਂ ਦਿੱਤਾ।
ਦੇਖੋ, ਡਰੋਨਸ ਪਾਕਿਸਤਾਨ ਵਾਲੇ ਜਿਹੜੇ ਆਉਂਦੇ ਸੀਗੇ, ਉਹ ਏਅਰ ਡਿਫੈਂਸ ਮੈਕੈਨਿਜ਼ਮ ਜਿਹੜਾ ਆ, ਉਹ ਜਿਹੜੇ ਆਰਮਡ ਡਰੋਨਸ ਸੀਗੇ, ਜਿਹੜੇ ਮਿਲਟਰੀ ਪਰਪਸ ਲਈ ਯੂਜ਼ ਹੁੰਦੇ ਨੇ, ਉਹਨਾਂ ਨੂੰ ਤੇ ਅਸੀਂ ਆਇਡੈਂਟੀਫਾਈ ਕੀਤਾ ਤੇ ਕਾਈਨੈਟਿਕ ਤੇ ਨਾਨ ਕਾਈਨੈਟਿਕ ਮੈਥਡਸ ਨਾਲ ਹੈਂਡਲ ਕੀਤਾ। ਹੁਣ ਸਾਡੇ ਕੋਲ ਅਜੇ ਵੀ ਫੋਰਸ ਡਿਪਲੋਇਡ ਹੈ, ਜੇ ਅਜੇ ਵੀ ਆ ਰਹੇ ਨੇ ਤੇ ਸਾਨੂੰ ਨਾਨ ਕਾਈਨੈਟਿਕ ਤਰੀਕੇ ਨਾਲ ਹੈਂਡਲ ਕੀਤਾ ਜਾਏ। ਹੁਣ ਤੇ ਯੂਕਰੇਨ ਵਾਰ ਦੇ ਵਿੱਚ ਅਗਲੇ ਨੇ ਉਹਨਾਂ ਦੇ 40 ਪਾਵਰਫੁਲ ਪਲੇਨਸ ਉਡਾ ਦਿੱਤੇ ਇਹ ਸਮਾਲ ਸਾਈਜ਼ ਜਿਹੜੇ ਡਰੋਨਸ ਨੂੰ ਯੂਜ਼ ਕਰਕੇ। ਇਹ ਤੇ ਇਕੱਲੇ ਡਰੋਨਸ ਹੀ ਭੇਜੀ ਜਾਏ ਤੇ ਇੱਧਰ ਕਿਸੇ ਨੂੰ ਕਵਾਂ ਕਿ ਤੂੰ ਫੜ ਕੇ ਇਹਨੂੰ ਸਾਂਭ ਲਾ, ਤੇ ਮੈਨੂੰ ਇੱਕ ਮਹੀਨੇ ਦੇ ਵਿੱਚ, 2 ਮਹੀਨਿਆਂ ਦੇ ਵਿੱਚ 2000 ਡਰੋਨ ਆ ਗਏ ਤੇ ਮੇਰੇ ਕਈਆਂ ਨੂੰ, ਜਿਨ੍ਹਾਂ ਨੂੰ ਅਸੀਂ ਸਪਾਈ ਕਹਿ ਰਹੇ ਹਾਂ ਜਾਂ ਹੋਰ ਕਿਸੇ ਨੂੰ ਪੈਸੇ ਦੇ ਕੇ ਰੱਖ ਕੇ, ਤੇ ਸਾਡੇ ਜਿਹੜੇ ਵਾਇਲੇਸ਼ਨਸ ਹੋਈਆਂ ਨੇ, ਸਾਡੀਆਂ ਜਿਹੜੀਆਂ ਮਿਲਟਰੀ ਐਸੈਟਸ ਦੇ ਦੁਆਲੇ ਘਰ ਬਣ ਗਏ ਜਿੱਥੇ ਨਹੀਂ ਬਣਨੇ ਚਾਹੀਦੇ ਸੀ, ਉੱਥੇ ਰੱਖ ਲਓ ਤੇ ਸਾਡੀਆਂ ਮਿਲਟਰੀ ਐਸੈਟਸ ਨੂੰ ਜਦੋਂ ਮਰਜ਼ੀ ਡਿਸਟਰੋਏ ਕਰ ਲਓ। ਸੋ ਡਰੋਨ ਦੀ ਜਿਹੜੀ ਪ੍ਰੋਬਲਮ ਡਰੱਗਸ ਤੇ ਅਸਲੇ ਦੀ ਆ, ਉਹ ਗਵਰਨਮੈਂਟ ਆਫ ਇੰਡੀਆ ਨੂੰ, ਬੀਐਸਐਫ ਨੂੰ, ਆਈਬੀ ਨੂੰ, ਰਾਅ ਨੂੰ ਔਰ ਸਟੇਟ ਪੁਲਿਸ ਨੂੰ ਔਰ ਸੀਐਮ ਪੰਜਾਬ ਨੂੰ, ਕਿਉਂਕਿ ਉਹ ਹੋਮ ਮਿਨਿਸਟਰ ਨੇ, ਬਾਰ-ਬਾਰ ਇਸ ਕਰਕੇ ਕਹਿਣਾ ਪੈਂਦਾ, ਔਰ ਹੋਮ ਸੈਕਟਰੀ ਪੰਜਾਬ ਨੂੰ ਇਹਦਾ ਨੋਡਲ ਏਜੰਸੀ ਬਣਾਓ ਕਿ ਡਰੋਨਸ ਆਰਮੀ, ਬੀਐਸਐਫ, ਆਈਬੀ, ਰਾਅ ਦੀ ਕੋਆਰਡੀਨੇਸ਼ਨ ਨਾਲ, ਕਾਈਨੈਟਿਕ ਮੈਥਡ ਨਾਲ ਜਾਂ ਨਾਨ ਕਾਈਨੈਟਿਕ ਮੈਥਡ ਨਾਲ ਅਸੀਂ 100% ਡਿਸਟਰੋਏ ਕਰਨੇ ਨੇ ਕਿ ਸਾਡਾ ਬਾਰਡਰ ਨਾ ਕ੍ਰਾਸ ਕਰ ਸਕਣ। ਸਿਮਿਲਰਲੀ ਕਮੇਟੀ ਲੈਵਲ ਤੇ, ਪਿੰਡ ਲੈਵਲ ਤੇ, ਮੁਹੱਲਾ ਲੈਵਲ ਤੇ, ਵਾਰਡ ਲੈਵਲ ਤੇ ਤੁਹਾਡਾ ਗਰਾਊਂਡ ਸਪਲਾਈ ਖਤਮ ਕਰੋ।